ਗੁਰੂ ਵਾਲਾ ਬਨੀਏ ਵੀਰ ਜੀ, ਗੁਰੂ ਵਾਲਾ ਬਨੀਏ, ਨਸ਼ਿਆਂ ਨੂੰ ਛੱਡੋ ਵੀਰ ਜੀ, ਗੁਰੂ ਵਾਲਾ ਬਨੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਅਰਜਨ ਦੇਵ ਸਿੰਘ ਕੇ ਅੱਜ ਬਹੁਤ ਇਤਿਹਾਸ, ਬਹੁਤ ਲੰਬੀ ਇਤਿਹਾਸ ਹੈ। ਸ਼ਹੀਦੀ ਗਰਮ ਤਵੀ 'ਤੇ ਬੈਠ ਕੇ ਪਾ ਗਿਆ ਗੁਰੂ ਸਾਹਿਬ ਦਾ ਭਾਣਾ ਮੰਨ ਕੇ। ਤੇ ਦੇਖੋ ਵੀਰੋ, ਗੁਰੂ ਵਾਲਾ ਬਨੀਏ, ਨਸ਼ਿਆਂ ਨੂੰ ਛੱਡੀਏ। ਸਭ ਵੀਰਾਂ ਭੈਣਾਂ ਨੂੰ ਇਹੀ ਬੇਨਤੀ ਹੈ ਕਿ ਗੁਰੂ ਵਾਲਾ ਬਨੀਏ ਵੀਰ ਜੀ, ਨਸ਼ੇ ਨੂੰ ਛੱਡੋ, ਕਿਉਂਕਿ ਆਪਣਾ ਪੰਜਾਬ ਕੇ ਧਰਤੀ ਹੈ। ਗੁਰੂ ਵਾਲਾ ਨੂੰ ਪਿਆਰ ਕਰੀਏ, ਆਪਾਂ ਗੁਰੂ ਵਾਲਾ ਬਨੀਏ ਤੇ ਗੁਰੂ ਕੇ ਧਰਤੀ ਨੂੰ ਪਿਆਰ ਕਰੀਏ ਕਿ ਆਉਣ ਵਾਲਾ ਸਮਾਂ ਆਪਾਂ ਸੁੱਖ ਸ਼ਾਂਤੀ ਰਹਿ ਸਕੀਏ। ਬਹੁਤ ਵਧੀਆ ਲੱਗਿਆ ਮਹਾਰਾਜ, ਮੈਂ ਸਿੱਖੀ ਧਰਮ 'ਤੇ ਜਦ ਜੁੜਿਆ, ਜਦ ਇਤਿਹਾਸ ਪਤਾ ਲੱਗਿਆ, ਛੋਟੇ ਛੋਟੇ ਬੱਚੇ ਸ਼ਹੀਦੀ ਪਿਆ, ਕੰਧਾਂ ਵਿੱਚ ਚਿਣਾਇਆ, ਤੇ ਸਾਨੂੰ ਬਹੁਤ ਅੰਦਰੋਂ ਸੇ ਬਹੁਤ ਪਿਆਰ ਉੱਠਿਆ ਕਿ ਕਿਉਂ ਨਹੀਂ ਅਸੀਂ ਗੁਰੂ ਵਾਲਾ ਬਨੀਏ। ਕੁਝ ਨਹੀਂ ਹੈ ਵੀਰੋ, ਰੱਖੋ ਇਹਨੂੰ, ਇਹ ਤਾਂ ਗੁਲਾਬ ਦੇ ਫੂਲ ਹੈ ਨਾ, ਇਹਨੂੰ ਕੇਸ ਨੂੰ ਕਤਲ ਨਾ ਕਰੋ, ਕੇਸ ਰੱਖੋ, ਨਸ਼ੇ ਛੱਡੋ, ਚੋਰੀ ਛੱਡੀਏ, ਚੋਰੀ ਪਾਪ ਛੱਡੋ। ਗੁਰੂ ਵਾਲਾ ਬਨੀਏ ਵੀਰ ਜੀ, ਗੁਰੂ ਵਾਲਾ ਬਨੀਏ, ਨਸ਼ਿਆਂ ਨੂੰ ਛੱਡੋ ਵੀਰ ਜੀ, ਗੁਰੂ ਵਾਲਾ ਬਨੀਏ। ਕੁਝ ਨਹੀਂ ਹੈ ਵੀਰੋ, ਰੱਖੋ ਇਹਨੂੰ, ਇਹ ਤਾਂ ਗੁਲਾਬ ਦੇ ਫੂਲ ਹੈ ਨਾ, ਇਹਨੂੰ ਕੇਸ ਨੂੰ ਕਤਲ ਨਾ ਕਰੋ, ਕੇਸ ਰੱਖੋ, ਨਸ਼ੇ ਛੱਡੋ, ਚੋਰੀ ਛੱਡੀਏ। ਗੁਰੂ ਵਾਲਾ ਬਨੀਏ ਵੀਰ ਜੀ, ਗੁਰੂ ਵਾਲਾ ਬਨੀਏ, ਨਸ਼ਿਆਂ ਨੂੰ ਛੱਡੋ ਵੀਰ ਜੀ, ਗੁਰੂ ਵਾਲਾ ਬਨੀਏ। ਗੁਰੂ ਵਾਲਾ ਬਨੀਏ ਵੀਰ ਜੀ, ਗੁਰੂ ਵਾਲਾ ਬਨੀਏ, ਨਸ਼ਿਆਂ ਨੂੰ ਛੱਡੋ ਵੀਰ ਜੀ, ਗੁਰੂ ਵਾਲਾ ਬਨੀਏ। ਵਾਹਿਗੁਰੂ ਜੀ ਕਾ ਖਾਲਸਾ।